Punjab ਗੁਰੂਆਂ ਪੀਰਾਂ ਦੀ ਧਰਤੀ ਹੈ। ਸਾਡੇ ਪੁਰਖਿਆਂ ਨੇ ਇਸ ਧਰਤੀ ਤੇ ਆਪਣੇ ਦੀਨ ਤੇ ਧਰਮ ਲਈ ਅਨੇਕਾਂ ਸ਼ਹਾਦਤਾਂ ਦਿੱਤੀਆਂ। ਇਸ ਧਰਤੀ ਦਾ, ਇਸ ਮਿੱਟੀ ਦਾ ਕੋਈ ਸਾਨੀ ਨਹੀਂ। ਉਦੋਂ ਮਾਣ ਨਾਲ ਸੀਨਾ ਚੌੜਾ ਹੋ ਜਾਂਦਾ ਹੈ ਜਦ ਅਸੀਂ ਕਹਿੰਦੇ ਹਾਂ ਕਿ ਅਸੀਂ ਪੰਜਾਬ ਦੇ ਜਾਏ ਹਾਂ ਜਾਂ ਪੰਜਾਬੀ ਹਾਂ। ਪਰ ਉਦੋਂ ਕੀ ਮਹਿਸੂਸ ਹੋਏਗਾ ਜਦ ਪਤਾ ਲੱਗੇ ਕਿ ਗੁਰੂਆਂ ਪੀਰਾਂ ਦੀ ਧਰਤੀ ਤੇ ਕੋਈ ਪਿੰਡ ਐਸਾ ਵੀ ਹੈ ਜਿਸ 'ਚ ਪਿੰਡ ਵਾਸੀ ਗੁਰੂ ਘਰ ਦੀ ਛੱਤ ਪਾਉਣ ਲਈ ਤਰਸ ਰਹੇ ਹੋਣ। Punjab ਦੇ ਹਰ ਪਿੰਡ 'ਚ ਗੁਰੂ ਘਰ ਹੈ। ਸੋਹਣੀਆਂ ਇਮਾਰਤਾਂ, ਇਹਨਾਂ ਗੁਰੂ ਘਰਾਂ 'ਚ ਨਿਰਸਵਾਰਥ ਸੇਵਾ ਗੁਰੂਆਂ ਦੀ ਬਖਸ਼ਿਸ਼ ਹੈ। ਪਰ ਇਹ ਪਿੰਡ ਹੈ ਟੇਂਡੀਵਾਲਾ, ਜੋ ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਹੈ। ਇਹ ਪਿੰਡ ਭਾਰਤ ਪਾਕਿਸਤਾਨ ਦੀ ਸਰਹੱਦ ਤੇ ਹੈ। ਪਿੰਡ 'ਚ ਹੋਰ ਵੀ ਕਾਫੀ ਸਮੱਸਿਆਵਾਂ ਨੇ, ਪਰ ਸਭ ਤੋਂ ਵੱਧ ਦੁਖਦਾਈ ਇਹ ਸੀ ਕਿ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਉਹ ਗੁਰੂ ਘਰ ਦੀ ਇਮਾਰਤ ਉਸਾਰਨਾ ਚਾਹੁੰਦੇ ਨੇ, ਪਰ ਛੱਤ ਪਾਉਣ ਤੋਂ ਅਸਮਰਥ ਨੇ।
ਸਾਡਾ ਮਕਸਦ ਇਹ ਸੀ, ਪਿੰਡ 'ਚ ਅਸੀਂ ਫੰਡ ਲਾ ਕੇ ਘਰਾਂ ਦੇ ਸਿਰ ਤੇ ਅਸੀਂ ਛੱਤ ਲਈ ਫੰਡ ਇਕੱਠੀ ਕੀਤੀ ਸੀ, ਪਰ ਪਾਣੀ ਦੇ ਹੜ੍ਹਾਂ ਦੇ ਕਾਰਨ ਸਾਡੇ ਕੋਲ ਇਹ ਨੇਪਰੇ ਨਹੀਂ ਚੜ੍ਹਿਆ ਗਿਆ।
ਇਸ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਪਿੰਡ ਦੇ ਪੰਚਾਇਤ ਘਰ ਦੀ ਇਮਾਰਤ 'ਚ ਸੁਸ਼ੋਭਿਤ ਹੈ। ਪਿੰਡ ਵਾਸੀ ਦੱਸਦੇ ਹੈ ਕਿ ਜੇ ਹੜ੍ਹ ਦੀ ਮਾਰ ਨਾ ਪੈਂਦੀ ਤਾਂ ਉਹ ਆਪਣੀ ਫਸਲ ਵੇਚ ਕੇ ਇਹ ਕਾਰਜ ਨੇਪਰੇ ਚਾੜ੍ਹ ਦਿੰਦੇ, ਪਰ ਉਹਨਾਂ ਨੂੰ ਦੋ ਵਾਰ ਇਹ ਕੁਦਰਤੀ ਮਾਰ ਵੱਜੀ, ਜਿਸ ਕਾਰਨ ਉਹ ਖੁਦ ਕਰਜ਼ਾਈ ਹੁੰਦੇ ਗਏ ਤੇ ਪਿੰਡ ਦੇ ਲੋਕ ਗੁਰੂ ਘਰ ਲਈ ਪੈਸਾ ਇਕੱਠਾ ਕਰਨ ਦੇ ਕਾਬਲ ਨਾ ਰਹੇ। ਹੁਣ ਉਹ ਸਿੱਖ ਪੰਥ ਨੂੰ ਇਹ ਕਾਰਜ ਪੂਰਨ ਕਰਨ ਲਈ ਅਪੀਲ ਕਰ ਰਹੇ ਨੇ।
ਸਾਡਾ ਕਿਹੜਾ ਪੁਰਾਣਾ ਗੁਰਦੁਆਰਾ ਸੀਗਾ, ਉਹ ਇੱਕ ਗੁਰਦੁਆਰਾ ਨਹੀਂ, ਇੱਕ ਪੰਚਾਇਤ ਘਰ ਆ, ਜਿਹਦੇ 'ਚ ਬਾਬਾ ਜੀ ਦਾ ਸਰੂਪ ਲਿਆ ਕੇ ਰੱਖਿਆ ਹੋਇਆ। ਹੁਣ ਉਹਦੀ ਵੀ ਛੱਤ ਪਾਣੀ ਦੇ ਨਾਲ ਕਮਜ਼ੋਰ ਹੈ। ਜਦੋਂ ਪਾਣੀ ਆਉਣ ਕਾਰਨ ਸਾਡੇ ਕੋਲ ਇਹ ਕੰਪਲੀਟ ਨਹੀਂ ਹੋ ਸਕਿਆ। ਹੁਣ ਐਦਾਂ ਦੇ ਹਾਲਾਤ ਐਦਾਂ ਦੇ ਬਣ ਚੁੱਕਿਆ ਕਿ ਜਿਹੜਾ ਇੱਕ ਵਾਰੀ ਕਰਜ਼ੇ ਥੱਲੇ ਦੱਬਿਆ ਗਿਆ, ਉਸ ਤੋਂ ਬਾਅਦ ਆਉਣ ਨਿਕਲਣਾ ਬਹੁਤ ਮੁਸ਼ਕਲ ਹੈ। ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜਿਹੜੇ ਵੀ ਦਾਨੀ ਸੱਜਣ ਹੈਗੇ ਆ, ਕਿਸੇ ਤਰ੍ਹਾਂ ਦਾ ਵੀ ਸਾਡੇ ਤੱਕ ਜੋ ਵੀ ਬਣਦਾ ਦਾਨ ਕਰ ਸਕਦੇ ਆ।
ਬਿਲਡਿੰਗ ਬਣਾਈ ਜਾਵੇ।
ਹਾਂ, ਬਿਲਡਿੰਗ ਬਣਾਈ ਜਾਵੇ।
ਪਿੰਡ ਟੇਂਡੀਵਾਲਾ 'ਚ ਡਿਸਪੈਂਸਰੀ ਦੀ ਇਮਾਰਤ ਤਾਂ ਹੈ, ਪਰ ਉੱਥੇ ਆਂਗਣਵਾੜੀ ਦੇ ਬੱਚੇ ਪੜ੍ਹਦੇ ਹੈ। ਭਾਵ ਇਹ ਇਮਾਰਤ ਜਿਸ ਮਕਸਦ ਲਈ ਬਣਾਈ ਗਈ ਸੀ, ਉਹ ਪੂਰਾ ਨਾ ਹੋ ਸਕਿਆ। ਇਹ ਪਿੰਡ ਸਰਹੱਦੀ ਹੋਣ ਕਰਕੇ ਇੱਥੇ ਸਿਹਤ ਸਹੂਲਤ ਦਾ ਕੋਈ ਪ੍ਰਬੰਧ ਨਹੀਂ। ਕੁਝ ਸਾਲ ਪਹਿਲਾਂ ਪਿੰਡ 'ਚ ਡਿਸਪੈਂਸਰੀ ਬਣਾਈ ਤਾਂ ਗਈ, ਪਰ ਨਾ ਦਵਾਈ ਤੇ ਨਾ ਡਾਕਟਰ।
ਸਾਡੀ ਡਿਸਪੈਂਸਰੀ ਬਣੀ ਹੋਈ ਆ, 2007 ਦੀ ਬਣੀ ਹੋਈ ਆ ਜੀ, ਜਿਹਦੇ ਵਿੱਚ ਸਾਡੇ ਇੱਥੇ ਕੋਈ ਡਾਕਟਰ ਨਹੀਂ ਅੱਜ ਤੱਕ ਆਇਆ, ਕੋਈ ਇਹੋ ਜਿਹੀ ਵਿਵਸਥਾ ਨਹੀਂ ਬਣੀ ਜਿਹਦੇ ਵਿੱਚ ਕੋਈ ਦਵਾਈਆਂ ਦੇਣ, ਪਰ ਸਾਨੂੰ ਬਹੁਤ ਦਿੱਕਤ ਆਉਂਦੀ ਹੈ। ਤੇ ਕਿਵੇਂ ਕਿ ਸਾਨੂੰ ਕੋਈ ਦਵਾਈ ਲੈਣ ਜਾਣਾ ਪੈਂਦਾ, ਸਾਨੂੰ ਫਿਰੋਜ਼ਪੁਰ ਜਾਣਾ ਪੈਂਦਾ 15 ਕਿਲੋਮੀਟਰ ਇੱਥੋਂ। ਬਹੁਤ ਦਿੱਕਤ ਆਉਂਦੀ ਹੈ। ਬੱਚਿਆਂ ਨੇ ਜਾਣਾ, ਜੇ ਬੱਚਿਆਂ ਨੂੰ ਲੋੜ ਪੈਂਦੀ ਹੈ ਤਾਂ ਉਹਨਾਂ ਨੂੰ ਸਾਨੂੰ ਉੱਥੇ ਲੈ ਕੇ ਜਾਣਾ ਪੈਂਦਾ। ਤੇ ਇਸ ਵਾਸਤੇ ਬੇਨਤੀ ਹੈ ਵੀ ਸਾਨੂੰ ਇੱਥੇ ਡਾਕਟਰ ਦਿੱਤਾ ਜਾਣਾ ਚਾਹੀਦਾ ਸਰਕਾਰ ਵੱਲੋਂ।
ਇੱਥੇ ਸਕੂਲ ਪੰਜਵੀਂ ਜਮਾਤ ਤੱਕ ਹੈ। ਪਿੰਡ ਦੇ ਲੋਕ ਤੇ ਖਾਸ ਕਰਕੇ ਧੀਆਂ ਦੇ ਮਾਪੇ ਕਹਿੰਦੇ ਐ ਕਿ ਸਾਨੂੰ ਵੱਡੀ ਮੁਸ਼ਕਲ ਹੈ ਕਿ ਅਸੀਂ ਧੀਆਂ ਨੂੰ ਪੰਜਵੀਂ ਜਮਾਤ ਤੱਕ ਹੀ ਪੜ੍ਹਾ ਸਕਦੇ ਹਾਂ, ਕਿਉਂਕਿ ਅਗਲੇਰੀ ਪੜ੍ਹਾਈ ਲਈ ਬੱਚਿਆਂ ਨੂੰ ਪਿੰਡ ਤੋਂ 15 ਤੋਂ 20 ਕਿਲੋਮੀਟਰ ਦੂਰ ਜਾਣਾ ਪੈਂਦਾ ਹੈ। ਪਰ ਆਵਾਜਾਈ ਲਈ ਕੋਈ ਸਾਧਨ, ਭਾਵ ਕੋਈ ਬੱਸ ਤੇ ਨਾ ਕੋਈ ਹੋਰ ਵਾਹਨ ਨਾ ਹੋਣ ਕਾਰਨ ਉਹਨਾਂ ਨੂੰ ਬੱਚਿਆਂ ਨੂੰ ਸਕੂਲ ਤੋਂ ਵਾਂਝੇ ਰੱਖਣਾ ਪੈਂਦਾ ਹੈ।
ਸਾਡਾ ਪੰਜਵੀਂ ਤੱਕ ਸਕੂਲ ਆ, ਸਕੂਲ ਚੱਲਦਾ ਹੈ ਜੀ, ਟੀਚਰ ਆਉਂਦੇ ਆ, ਬਹੁਤ ਵਧੀਆ ਟੀਚਰ ਆ, ਵਧੀਆ ਬਣਿਆ ਸਕੂਲ। ਪੜ੍ਹਾਈ ਦੇ ਲਾਇਕ ਦਾ ਪੰਜਵੀਂ ਤੱਕ ਤੇ 10ਵੀਂ ਤੱਕ ਹੋਣਾ ਚਾਹੀਦਾ ਜੀ। ਤੇ ਕਿਉਂ ਅੱਗੇ ਜਦੋਂ ਜਾਂਦੇ ਸਾਡੇ ਬੱਚੇ, ਕਿਉਂ ਸਾਨੂੰ ਵਾਟ ਬਣਦੀ ਆ ਤੇ ਸਾਡੇ ਬੱਚੇ ਲਈ ਜਾ ਆਉਂਦੇ। ਬੱਚੇ ਜਾਂਦੇ ਰਾਜੋ ਕਾ ਗੱਟੀ, ਗੱਟੀ ਕੋ ਸਾਡੇ ਰਸਤਾ ਵੀ ਠੀਕ ਠਾਕ ਜਿਹਾ ਤੇ ਸਾਨੂੰ ਦੂਰੀ ਪੜਦੀ ਹੈ, ਦੂਰੀ ਪੈ ਜਾਂਦੀ ਹੈ ਤੇ ਉਹਦੇ ਕਾਰਨ ਸਾਡੇ ਜਵਾਕ ਥੋੜ੍ਹੇ ਜਿਹੇ ਛੋਕੜ ਰਹਿ ਜਾਂਦੇ, ਹਟਾਉਣੇ ਪੈਂਦੇ। ਜਦੋਂ ਕੁੜੀਆਂ ਸਾਡੀਆਂ ਫਿਰ ਜਵਾਨ ਹੋ ਜਾਂਦੀ, ਫਿਰ ਸਾਨੂੰ ਉਹਨਾਂ ਦਿੱਕਤ ਆਉਂਦੀ ਵੀ ਕਿਉਂ ਰਸਤੇ 'ਚ ਪੈਦਲ ਜਾਣਾ ਹੈ, ਬੰਨ ਦਾ ਰਸਤਾ ਹੈ, ਕੋਈ ਇਹੋ ਜਿਹੀ ਗੱਲ ਨਹੀਂ ਵੀ ਰਸਤਾ ਕੋਈ ਚੰਗਾ ਰਸਤਾ ਹੋਵੇਗਾ ਤੇ ਪੈਦਲ ਜਾਣਾ ਪੈਦਲ ਆਉਣਾ ਹੈ, ਉਹਦੇ 'ਚ ਸਾਡਾ ਫਿਰ ਥੋੜ੍ਹਾ ਜਿਹਾ ਮੁਸ਼ਕਲ ਆ ਜਾਂਦੀ ਹੈ।
ਪਿੰਡ ਦੇ ਇੱਕ ਨੌਜਵਾਨ ਨੇ ਕਿਹਾ ਕਿ ਉਹਨਾਂ ਦੇ ਪਿੰਡ 'ਚ ਬਹੁਤ ਸਾਰੇ ਹੋਣਹਾਰ ਨੌਜਵਾਨ ਤੇ ਬੱਚੇ ਜੋ ਖੇਡਾਂ ਨਾਲ ਜੁੜਨਾ ਚਾਹੁੰਦੇ ਨੇ, ਪਰ ਪਿੰਡ 'ਚ ਗਰਾਊਂਡ ਨਾ ਹੋਣ ਕਾਰਨ ਉਹਨਾਂ ਦਾ ਸ਼ੌਕ ਅਧੂਰਾ ਏ। ਉਹ ਕਹਿੰਦੇ ਆ ਕਿ ਜੇਕਰ ਸਰਕਾਰ ਉਹਨਾਂ ਦੇ ਪਿੰਡ 'ਚ ਗਰਾਊਂਡ ਵਗੈਰਾ ਬਣਾਉਣ ਲਈ ਉਪਰਾਲਾ ਕਰੇ ਤਾਂ ਪਿੰਡ ਦੀ ਪੰਚਾਇਤ ਲੋੜੀਂਦੀ ਜਗ੍ਹਾ ਦਾ ਵੀ ਇੰਤਜ਼ਾਮ ਕਰ ਸਕਦੀ ਹੈ।
ਵੀਰ ਜੀ, ਸਾਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਖੇਡਣ ਦਾ, ਸਾਡੇ ਬੱਚਿਆਂ ਨੂੰ ਵੀ, ਤੇ ਸਾਨੂੰ ਗਰਾਊਂਡ ਦੀ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ। ਜਿੱਦਾਂ ਕਿ ਸਾਨੂੰ ਖੇਡਣ ਜਾਣਾ ਹੋਵੇ ਤਾਂ ਬਹੁਤ ਦੂਰ ਜਾਣਾ ਪੈਂਦਾ, ਕਿਸੇ ਨਾਲ ਦੇ ਪਿੰਡਾਂ 'ਚ ਜਾਣਾ ਪੈਂਦਾ ਹੈ ਜਿਨ੍ਹਾਂ ਕੋਲ ਗਰਾਊਂਡ ਮਿਲੇ। ਸਾਡੇ ਪਿੰਡ ਵਿੱਚ ਗਰਾਊਂਡ ਨਹੀਂ ਗਾ। ਸਾਨੂੰ ਮੁਸ਼ਕਲ ਇਹ ਹੈ ਕਿ ਸਾਨੂੰ ਗਰਾਊਂਡ ਦਿੱਤਾ ਜਾਵੇ। ਹਾਂਜੀ, ਲੀਡਰ ਆਉਂਦੇ ਆ, ਵਾਅਦੇ ਕਰਕੇ ਚਲੇ ਜਾਂਦੇ ਵੀ ਆਹ ਦਿਆਂਗੇ, ਉਹ ਦਿਆਂਗੇ। ਸਾਨੂੰ ਇਹ ਫਾਇਦੇ ਨੇ, ਇੱਕ ਤਾਂ ਨਸ਼ਿਆਂ ਤੋਂ ਦੂਰ ਹੋਣਾ। ਜਿੱਦਾਂ ਅਸੀਂ ਵੀ ਬਹੁਤ ਜ਼ਿਆਦਾ ਖੇਡਣ ਦਾ ਸ਼ੌਂਕ ਰੱਖਦੇ ਆ, ਕਿਉਂਕਿ ਸਾਡੇ ਕੋਲ ਜ਼ਮੀਨ ਨਹੀਂ ਗੀ ਵੀ ਜਿੱਥੇ ਖੇਡ ਸਕੀਏ। ਹਾਂਜੀ।
ਪਿੰਡ ਦੇ ਲੋਕ ਜਿੱਥੇ ਸਰਕਾਰ ਵੱਲੋਂ ਮਿਲਣ ਵਾਲੀਆਂ ਸਹੂਲਤਾਂ ਨੂੰ ਉਡੀਕ ਰਹੇ ਨੇ, ਉੱਥੇ ਹੀ ਗੁਰੂ ਘਰ ਦੀ ਇਮਾਰਤ ਦੀ ਪੂਰਤੀ ਲਈ ਦਾਨੀ ਸੰਗਤ ਦਾ ਵੀ ਇੰਤਜ਼ਾਰ ਕਰ ਰਹੇ ਹੈ।